ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ। ਕਰਮੀ ਆਵੇ ਕਪੜਾ ਨਦਰੇ ਮੋਖ ਦੁਆਰ। ਸੋ ਕਉ ਡਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਈ। ਦਰਸ਼ਨ ਬਰਸੇ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬਨੰਤੀ ਸੁਨ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਜੇਰੇ। ਵਾਹਿਗੁਰੂ ਜੀ। ਸ਼ਲੋਕ ਮਹਲਾ ਤੀਜਾ। ਥਾਲੈ ਬੈਤੈ ਵਸਤੂ ਪਈਓ, ਅਮਰ ਭੋਜਨ ਅੰਮ੍ਰਿਤ ਸਾਰ। ਥਾਲੈ ਬੈਤੈ ਵਸਤੂ ਪਈਓ, ਅਮਰ ਭੋਜਨ ਅੰਮ੍ਰਿਤ ਸਾਰ। ਜਿਤ ਖਾਧੈ ਮਨ ਤ੍ਰਿਪਤੀਐ, ਪਾਈਐ ਮੋਖ ਦੁਆਰ। ਇਹ ਭੋਜਨ ਆਲੰਭੈ ਸੰਤੋ, ਲੱਭੈ ਗੁਰ ਵਿਚਾਰ। ਇਹ ਮਦਾਵਨੀ ਕਿਉ ਵਿੱਚੋਂ ਕੱਢੀਐ, ਸਦਾ ਰਖੀਐ ਉਰ ਧਾਰ। ਇਹ ਮਦਾਵਨੀ ਸਤਿਗੁਰੂ ਪਾਈ, ਗੁਰ ਸਿੱਖਾਂ ਲੱਧੀ ਭਾਲ। ਨਾਨਕ ਜਿਸ ਬੁਝਾਏ ਸੋ ਬੁਝਸੀ, ਹਰਿ ਪਾਇਆ ਗੁਰਮੁਖ ਘਾਲ। ਮਹਲਾ ਤੀਜਾ। ਜੋ ਦਰ ਮੇਲੇ ਸੋ ਮਿਲ ਰਹੇ, ਸਤਿਗੁਰ ਸਿਉ ਚਿਤ ਲਾਏ। ਆਪ ਵਿਛੋੜੇਨ ਸੇ ਵਿਛੜੇ, ਦੂਜੈ ਭਾਈ ਖੁਆਏ। ਨਾਨਕ ਬਿਨ ਕਰਮਾ ਕਿਆ ਪਾਈਏ, ਪੂਰਬ ਲਿਖਿਆ ਕਮਾਏ। ਪਉੜੀ। ਬੈਸਖੀਆ ਜਸ ਗਾਵਈ ਗਾਵਨਹਾਰੀਆ। ਨਾਮ ਸਲਾਹੋ ਨਿਤ ਹਰ ਕੋ ਬਲਿਹਾਰੀਆ। ਜਿਨੇ ਸੁਨ ਮੰਨਿਆ ਹਰਿ ਨਾਉ ਤਿਨਾ ਵਾਰੀਆ। ਗੁਰਮੁਖੀਆ ਹਰਿ ਮੇਲ ਮਿਲਾਵਨਹਾਰੀਆ। ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਨਹਾਰੀਆ। ਜਿਨੇ ਸੁਨ ਮੰਨਿਆ ਹਰਿ ਨਾਉ ਤਿਨਾ ਵਾਰੀਆ। ਗੁਰਮੁਖੀਆ ਹਰਿ ਮੇਲ ਮਿਲਾਵਨਹਾਰੀਆ।
ਹਉ ਬਲ ਜਾਵਾਂ ਦਿਨ ਰਾਤ ਗੁਰ ਦੇਖਨਹਾਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।